ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ। ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ, ਕਾਰਜ ਸਫਲ ਹਮਾਰੇ। ਜੁਗੋ ਜੁਗ ਅਟਲ ਸਤਿਗੁਰੂ। ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਆਪ ਸੰਗਤਾਂ ਨੇ ਅੰਮ੍ਰਿਤ ਵੇਲੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਕਲਿਆਣਕਾਰੀ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਗੁਰੂ ਜੀ ਕੀ ਪਾਕ ਪਵਿੱਤਰ ਬਾਣੀ ਪੜ੍ਹ ਸੁਣ ਕੇ, ਸੇਵਾ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਅਸੀਸਾਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਚ ਸਾਰੀ ਸੰਗਤ ਨੇ ਮਿਲ ਕੇ ਅਰਦਾਸ ਕੀਤੀ। ਉਪਰੰਤ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਨੇ ਆਪਣੇ ਤਖਤ ਤੇ ਸੁਸ਼ੋਭਿਤ ਹੋ ਕਰਕੇ ਕਲਿਆਣਕਾਰੀ ਬਾਣੀ, ਰੱਬੀ ਬਾਣੀ ਵਿੱਚੋਂ ਇਸ ਮਨੁੱਖੀ ਜੀਵਨ ਨੂੰ ਸਵਾਰਨ ਵਾਸਤੇ ਜੋ ਹੁਕਮ ਉਪਦੇਸ਼ ਬਖਸ਼ਿਸ਼ ਕੀਤਾ, ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ। ਰਾਗ ਟੋਡੀ ਹੈ, ਵਚਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 718 ਤੇ ਸ਼ਬਦ ਸਰੂਪ ਸੁਭਾਇਮਾਨ ਹੈ। ਪੋਹ ਦਾ ਮਹੀਨਾ ਚੱਲ ਰਿਹਾ ਹੈ। ਪੋਹ ਦੇ ਮਹੀਨੇ ਅੰਦਰ ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਜੀ ਨੇ ਵਿਚਿੱਤਰ ਖੇਡਾਂ ਖੇਡੀਆਂ ਨੇ। ਸਤਿਗੁਰੂ ਪਾਤਸ਼ਾਹ ਜੀ ਦੇ ਪਰਿਵਾਰ ਦੇ ਪੰਜ ਮੈਂਬਰ, ਜਿਨ੍ਹਾਂ ਨੇ ਆਪਣੀਆਂ ਮਹਾਨ ਸ਼ਹਾਦਤਾਂ ਦੇ ਕੇ ਧਰਮ ਦੇ ਝੰਡੇ ਨੂੰ ਉੱਚਾ ਕੀਤਾ ਹੈ, ਸਾਨੂੰ ਇੱਕ ਜੀਵਨ ਜਾਚ ਪ੍ਰਦਾਨ ਕੀਤੀ ਹੈ ਕਿ ਕਿਵੇਂ ਗੁਰੂ ਚਰਨਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ। ਅੱਜ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਕਿਉਂਕਿ ਬਾਣੀ ਸਾਡੀ ਜ਼ਿੰਦਗੀ ਦਾ ਆਧਾਰ ਹੈ, ਬਾਣੀ ਸਾਡਾ ਜੀਵਨ ਮਾਰਗ ਹੈ। ਬਾਣੀ ਤੋਂ ਬਿਨਾਂ ਸਾਡਾ ਜੀਵਨ ਉੱਚਾ ਨਹੀਂ ਹੋ ਸਕਦਾ, ਸੁੱਚਾ ਨਹੀਂ ਹੋ ਸਕਦਾ। ਜੀਵਨ ਦਾ ਜਿਹੜਾ ਆਦਰਸ਼ ਹੈ, ਬਾਣੀ ਤੋਂ ਬਿਨਾਂ ਨਹੀਂ ਪ੍ਰਾਪਤ ਹੋ ਸਕਦਾ। ਇਸ ਵਾਸਤੇ ਪਾਤਸ਼ਾਹ ਜੀ ਕਹਿੰਦੇ ਨੇ, ਇਸ ਜੀਵਨ ਨੂੰ ਸਫਲਾ ਕਰਨ ਵਾਸਤੇ, ਉੱਚੇ ਆਦਰਸ਼ ਦੀ ਪ੍ਰਾਪਤੀ ਵਾਸਤੇ ਗੁਰੂ ਕੀ ਬਾਣੀ ਨਾਲ ਜੁੜਨਾ ਪਏਗਾ। ਅੱਜ ਉਹ ਪਾਤਸ਼ਾਹ ਜੀ ਨੇ ਬਚਨ ਮੇਰੀ ਤੁਹਾਡੀ ਝੋਲੀ 'ਚ ਪਾਏ ਨੇ। ਸਾਹਿਬ ਕਹਿੰਦੇ ਨੇ, ਹਰ ਹਰ ਚਰਨ ਹਿਰਦੈ ਉਰ ਧਾਰੇ। ਪਹਿਲਾਂ ਤੇ ਇਹ ਸਮਝਣਾ ਪਏਗਾ ਪਾਤਸ਼ਾਹ ਦੇ ਚਰਨ ਕਿਹੜੇ ਨੇ। ਹਲੇ ਤੱਕ ਅਸੀਂ ਬਹੁਤ ਭਰਮ ਭੁਲੇਖਿਆਂ 'ਚ ਪਏ ਹਾਂ। ਗੁਰੂ ਕੀ ਬਾਣੀ ਬੜੇ ਅਖੰਡ ਜਾਪ ਵੀ ਹੁੰਦੇ ਨੇ, ਸੁਖਮਨੀ ਸੁਸਾਇਟੀਆਂ ਵੀ ਨੇ, ਪਾਠ ਵੀ ਬੜੇ ਕੀਤੇ ਜਾਂਦੇ ਨੇ, ਪਰ ਬਾਣੀ ਦੇ ਅਰਥ ਬੋਧ ਤੋਂ ਅਸੀਂ ਸੱਖਣੇ ਆ, ਬਾਣੀ ਦੀ ਵਿਚਾਰ ਤੋਂ ਅਸੀਂ ਸੱਖਣੇ ਆ।
ਹਾਲੇ ਤੱਕ ਅਸੀਂ ਗੁਰੂ ਕੇ ਚਰਨਾਂ ਨੂੰ ਨਹੀਂ ਸਮਝ ਸਕੇ ਬਹੁਤਾਤ ਵਿੱਚ। ਆਪ ਜੀ ਬੜੇ ਸਿਆਣੇ ਬੈਠੇ ਹੋ, ਸੂਝਵਾਨ ਬੈਠੇ ਹੋ, ਕਿਉਂਕਿ ਗੁਰੂ ਕੀ ਬਾਣੀ ਦੇ ਜਦੋਂ ਆਪਾਂ ਅਰਥ ਕਰਦੇ ਹਾਂ ਤੇ ਗੁਰੂ ਕੀ ਬਾਣੀ ਦੇ ਸ਼ਬਦਾਂ ਦੇ ਰਾਹੀਂ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਦੇ ਅਰਥ ਕੀਤੇ ਜਾ ਸਕਦੇ ਨੇ। ਹੋ ਸਕਦਾ ਕੋਈ ਵਿਦਵਾਨ ਅਰਥ ਕਰੇ, ਉਹਦੇ ਵਿੱਚ ਕੋਈ ਉਹਦੀ ਆਪਣੀ ਅਕਲ ਹੋਵੇ, ਪਰ ਗੁਰੂ ਕੀ ਬਾਣੀ ਦੇ ਅਰਥ ਕਰਨੇ ਕਿਸੇ ਮਨੁੱਖ ਦੇ ਵੱਸ ਦੀ ਬਾਤ ਨਹੀਂ ਆ, ਇਹ ਤੇ ਸਤਿਗੁਰੂ ਪਾਤਸ਼ਾਹ ਹੀ ਜਾਣਨ। ਪਰ ਗੁਰੂ ਕੀ ਬਾਣੀ ਪੜ੍ਹੀਏ, ਇਸ ਗੱਲ ਦੀ ਸਮਝ ਲੱਗਦੀ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਜਿਹੜੇ ਚਰਨ ਨੇ, ਉਹ ਆ ਗੁਰੂ ਜੀ ਦਾ ਸ਼ਬਦ। ਗੁਰੂ ਕੇ ਸ਼ਬਦ ਨਾਲ ਜੁੜਨਾ, ਸ਼ਬਦ ਦੀ ਕਮਾਈ ਕਰਨੀ, ਇਹ ਸਤਿਗੁਰੂ ਪਾਤਸ਼ਾਹ ਜੀ ਦੇ ਚਰਨ ਆਪਣੇ ਹਿਰਦੇ ਅੰਦਰ, ਹਿਰਦੇ ਹੁੰਦੇ ਆ ਸੁਰਤ, ਮਨ ਅੰਦਰ, ਸੁਰਤ ਅੰਦਰ, ਤੇ ਸੁਰਤ ਅੰਦਰ ਕੇਵਲ ਤੇ ਕੇਵਲ ਸ਼ਬਦ ਨੂੰ ਧਾਰਨ ਕੀਤਾ ਜਾ ਸਕਦਾ ਹੈ। ਸਾਹਿਬ ਇੱਕ ਜਗ੍ਹਾ ਬਾਣੀ 'ਚ ਲਿਖਦੇ, ਕਹਿੰਦੇ ਨੇ, ਗੁਰ ਕੇ ਚਰਨ ਜੀ ਕਾ ਨਿਸਤਾਰਾ। ਗੁਰੂ ਦੇ ਚਰਨਾਂ ਨਾਲ ਇਸ ਜੀਵ ਦਾ ਨਿਸਤਾਰਾ ਏ। ਸਮੁੰਦ ਸਾਗਰ ਜਿਨ ਖਿਨ ਮੇ ਤਾਰਾ, ਬੋਹਿਥੜਾ ਹਰ ਚਰਨ। ਬੋਹਿਥਾ ਕਹਿੰਦੇ ਨੇ ਜਹਾਜ਼। ਕਹਿੰਦੇ ਨੇ ਗੁਰੂ ਕੇ ਚਰਨ ਇੱਕ ਜਹਾਜ਼ ਦੀ ਨਿਆਈਂ ਨੇ। ਬੋਹਿਥੜਾ ਹਰ ਚਰਨ ਮਨ ਚੜ੍ਹ ਲੰਘੀਐ। ਇੱਥੇ ਸਰੀਰ ਦੀ ਬਾਤ ਨਹੀਂ ਹੈ, ਮਨ ਦੀ ਬਾਤ ਹੈ। ਬੋਹਿਥੜਾ, ਬੋਹਿਥੜਾ ਕਹਿੰਦੇ ਨੇ ਜਹਾਜ਼। ਕਹਿੰਦੇ ਨੇ ਗੁਰੂ ਪਾਤਸ਼ਾਹ ਜੀ ਦੇ ਜਿਹੜੇ ਚਰਨ ਨੇ, ਇਹ ਇੱਕ ਜਹਾਜ਼ ਦੀ ਨਿਆਈਂ ਆ। ਇਸ ਜਹਾਜ਼ ਦੇ ਅੰਦਰ ਅਸੀਂ ਆਪਣੇ ਮਨ ਨੂੰ ਸਵਾਰ ਕਰਕੇ ਇਸ ਭਵ ਸਾਗਰ ਤੋਂ ਪਾਰ ਹੋ ਸਕਦੇ ਹਾਂ। ਧਿਆਨ ਦਿਓ, ਸਤਿਗੁਰੂ ਜੀ ਨੇ ਬੜੀ ਗਹਿਰੀ ਬਾਤ ਮੇਰੀ ਤੁਹਾਡੀ ਝੋਲੀ 'ਚ ਪਾਈ ਆ। ਜਿਨ੍ਹਾਂ ਅਮਰ ਜੀਵੜਿਆਂ ਨੂੰ, ਸ਼ਹੀਦਾਂ ਨੂੰ ਆਪ ਜੀ ਚੇਤੇ ਕਰ ਰਹੇ ਹੋ ਨਾ, ਉਹਨਾਂ ਦੇ ਅੰਦਰ ਇਹ ਸ਼ਬਦ ਦੀ ਸਪਿਰਟ ਹੀ ਕੰਮ ਕਰਦੀ ਸੀ। ਸ਼ਬਦ ਦੀ ਕਮਾਈ ਦੇ ਨਾਲ ਹੀ ਮਨੁੱਖ ਦੇ ਅੰਦਰ ਚੰਗੇ ਗੁਣ ਆਉਂਦੇ ਨੇ, ਨਿਰਭਉ ਤੇ ਨਿਰਵੈਰ ਹੁੰਦਾ ਏ। ਉੱਚੇ ਆਦਰਸ਼ ਦੀ ਪ੍ਰਾਪਤੀ ਸ਼ਬਦ ਦੇ ਰਾਹੀਂ ਪ੍ਰਾਪਤ ਹੁੰਦੀ ਹੈ। ਸਾਹਿਬ ਕਹਿੰਦੇ ਨੇ, ਬੋਹਿਥੜਾ ਹਰ ਚਰਨ ਸ਼ਬਦ ਚੜ੍ਹ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ। ਸਿਆਣੇ ਬੈਠੇ ਹੋ, ਕੁਝ ਨਾ ਕੁਝ ਤੇ ਗੱਲ ਸਮਝ 'ਚ ਆਈ ਹੋਏਗੀ ਵੀ ਸਤਿਗੁਰੂ ਪਾਤਸ਼ਾਹ ਕਿਹੜੇ ਚਰਨਾਂ ਦੀ ਬਾਤ ਕਰ ਰਹੇ ਆ। ਮੈਂ ਫਿਰ ਪੰਕਤੀ ਪੜ੍ਹ ਦੇਣਾ। ਬੋਹਿਥੜਾ ਹਰ ਚਰਨ ਮਨ ਚੜ੍ਹ ਲੰਘੀਐ, ਆਠ ਪਹਿਰ ਗੁਣ ਗਾਏ ਸਾਧੂ ਸੰਗੀਐ। ਅੱਠੇ ਪਹਿਰ ਉਸ ਪ੍ਰਮਾਤਮਾ ਦੇ ਗੁਣ ਗਾਉਣੇ ਤੇ ਸੰਗਤ ਨਾਲ ਮਿਲ ਕੇ। ਚਰਨ ਦੀ ਬਾਤ ਹੈ, ਗੁਰੂ ਕਾ ਸ਼ਬਦ ਹੈ। ਸਤਿਗੁਰੂ ਪਾਤਸ਼ਾਹ ਜੀ ਦਾ ਜਿਹੜਾ ਸ਼ਬਦ ਹੈ ਨਾ, ਇਹ ਪਾਤਸ਼ਾਹ ਜੀ ਦੇ ਚਰਨ ਨੇ। ਘਰ ਘਰ ਪ੍ਰਣਾਮ, ਜਾਪ ਸਾਹਿਬ ਪੜ੍ਹਦੇ ਹੋ ਆਪ ਜੀ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਆਪਣੇ ਚੇਤੇ ਵਿੱਚ ਪ੍ਰਮਾਤਮਾ ਦੇ ਨਾਮ ਨੂੰ ਧਾਰਨ ਕਰਨਾ, ਮਨ ਅੰਦਰ ਪ੍ਰਮਾਤਮਾ ਦੇ ਨਾਮ ਨੂੰ ਧਾਰਨ ਕਰਨਾ, ਇਹ ਗੁਰੂ ਕੇ ਚਰਨ ਨੇ। ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਹਿਰਦੈ ਚਰਨ, ਪਾਤਸ਼ਾਹ ਕਿਹਾ ਨਾ, ਹਰ ਹਰ ਚਰਨ ਹਿਰਦੈ ਉਰ ਧਾਰੇ। ਹਿਰਦੈ ਚਰਨ, ਆਪਣੇ ਹਿਰਦੇ ਅੰਦਰ, ਆਪਣੀ ਸਿਮਰਤੀ ਵਿੱਚ, ਆਪਣੀ ਸੁਰਤ ਵਿੱਚ ਹਿਰਦੇ ਚਰਨ ਸ਼ਬਦ ਗੁਰੂ ਕੋ, ਗੁਰੂ ਕੇ ਸ਼ਬਦ ਨੂੰ ਆਪਣੇ ਹਿਰਦੇ ਅੰਦਰ ਜਗ੍ਹਾ ਦੇਣੀ, ਹਿਰਦੇ ਅੰਦਰ ਧਾਰਨ ਕਰਨਾ। ਹਿਰਦੇ ਚਰਨ ਸ਼ਬਦ ਗੁਰੂ ਕੋ ਨਾਨਕ ਬਾਂਧਿਓ ਪਾਲ, ਆਪਣੇ ਪੱਲੇ ਨਾਲ ਗੁਰੂ ਕੇ ਸ਼ਬਦ ਨੂੰ ਬੰਨ੍ਹਣਾ, ਭਾਵ ਸ਼ਬਦ ਦੀ ਰੋਸ਼ਨੀ ਵਿੱਚ ਆਪਣੀ ਜ਼ਿੰਦਗੀ ਨੂੰ ਬਤੀਤ ਕਰਨਾ। ਸ਼ਬਦ ਨੂੰ ਪੜ੍ਹਨਾ ਹੈ, ਸ਼ਬਦ ਨੂੰ ਕਮਾਉਣਾ ਹੈ, ਜ਼ਿੰਦਗੀ ਅੰਦਰ ਧਾਰਨ ਕਰਨਾ ਹੈ, ਸ਼ਬਦ ਅਨੁਸਾਰ ਆਪਣਾ ਜੀਵਨ ਬਣਾਉਣਾ ਹੈ। ਤੇ ਸ਼ਬਦ, ਮੈਂ ਸ਼ੁਰੂ 'ਚ ਬੇਨਤੀ ਕੀਤੀ, ਇਹ ਸ਼ਬਦ ਇੱਕ ਜੀਵਨ ਜਾਚ ਹੈ, ਇਹ ਸਾਡਾ ਮਾਰਗ ਹੈ, ਇਹ ਸਾਡਾ ਰਸਤਾ ਹੈ, ਜਿਸ ਰਸਤੇ ਤੇ ਚੱਲ ਕੇ ਅਸੀਂ ਉਸ ਅਕਾਲ ਪੁਰਖ ਦੇ ਵਿੱਚ ਅਭੇਦਤਾ ਪ੍ਰਾਪਤ ਕਰ ਸਕਦੇ ਹਾਂ, ਅਸੀਂ ਉੱਚੇ ਆਦਰਸ਼ ਦੀ ਪ੍ਰਾਪਤੀ ਕਰ ਸਕਦੇ ਹਾਂ। ਹਰ ਹਰ ਚਰਨ ਹਿਰਦੈ ਉਰ ਧਾਰੈ। ਹੁਣ ਅੱਗੇ ਅੱਗੇ ਮਹਾਰਾਜ ਜੀ ਉਸ ਵਿਚਾਰ ਨੂੰ ਸਪਸ਼ਟ ਕਰੀ ਜਾ ਰਹੇ ਨੇ। ਸਿਮਰ ਸੁਆਮੀ, ਉਸ ਸੁਆਮੀ ਮਾਲਕ ਨੂੰ ਚੇਤੇ ਕਰਨਾ। ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਕਿਹੜਾ ਕਾਰਜ? ਜਿਸ ਕਾਰਜ ਦੀ ਸਫਲਤਾ ਵਾਸਤੇ ਪਾਤਸ਼ਾਹ ਕਹਿ ਰਹੇ ਨੇ। ਹੁਣ ਬੰਦਾ ਤੇ ਇਹੀ ਸਮਝਦਾ ਨਾ, ਦੁਨੀਆ ਅੰਦਰ ਮੇਰਾ ਘਰ ਬਣ ਜਾਏ, ਮੇਰਾ ਕਾਰੋਬਾਰ ਵਧੀਆ ਹੋ ਜਾਏ, ਮੇਰੇ ਬੱਚੇ ਸੈੱਟ ਹੋ ਜਾਣ। ਬੰਦੇ ਵਾਸਤੇ ਤੇ ਇਹੋ ਕਾਰੋਬਾਰ ਹੈ, ਇਹਤੋਂ ਵੱਧ ਕੁਝ ਨਹੀਂ ਅੱਜ। ਮੇਰੇ 4 ਕਿੱਲੇ ਹੋਰ ਬਣ ਜਾਣ, ਮੇਰੀਆਂ ਦੁਕਾਨਾਂ ਵੱਧ ਜਾਣ, ਮੇਰਾ ਕਾਰੋਬਾਰ ਵੱਧ ਜਾਏ, ਮੇਰੇ ਬੱਚੇ ਵਿਦੇਸ਼ਾਂ 'ਚ ਚਲੇ ਜਾਣ, ਚੰਗੀਆਂ ਨੌਕਰੀਆਂ ਮਿਲ ਜਾਣ, ਇਹਤੋਂ ਵੱਧ ਬੰਦੇ ਦੀ ਸੋਚ ਕੁਝ ਵੀ ਨਹੀਂ ਆ। ਪਰ ਜਿਨ੍ਹਾਂ ਮਰ ਜੀਵੜਿਆਂ ਨੂੰ ਆਪ ਜੀ ਚੇਤੇ ਕਰ ਰਹੇ ਹੋ, ਘਰ ਉਹਨਾਂ ਨੂੰ ਪਿਆਰਾ ਨਹੀਂ ਸੀ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣਾ ਘਰ ਛੱਡ ਦਿੱਤਾ। ਅਨੰਦਪੁਰ, ਜਿੱਥੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਕਿੰਨੀਆਂ ਯਾਦਾਂ ਜੁੜੀਆਂ ਨੇ, ਕਿੰਨੇ ਕੌਤਕ ਕੀਤੇ ਨੇ ਪਾਤਸ਼ਾਹ ਨੇ। ਉਹ ਅਨੰਦਪੁਰ ਦੀ ਧਰਤੀ ਕਦੀ ਵੀਰਾਨ ਜਗ੍ਹਾ ਸੀ, ਜਿੱਥੇ ਕਹਿੰਦੇ ਸਨ ਇੱਕ ਮਾਖੋ ਦੈਂਤ ਰਹਿੰਦਾ ਸੀ, ਮਾਖੋ ਦੈਂਤ। ਧਿਆਨ ਦਿਓ, ਸੰਖੇਪ ਜਿਹੀ ਵਿਚਾਰ ਆਪਾਂ ਅੱਜ ਕਰਨ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਨੂੰ ਸਮੇਂ ਦੀ ਸੀਮਾ ਨੂੰ ਲੈ ਲੈ ਕੇ ਥੋੜ੍ਹੀ ਵਿਚਾਰ ਦਾ ਸਮਾਂ ਵਧਾ ਕੇ ਗੁਰੂ ਕੀ ਅਸੀਸਾਂ ਪ੍ਰਾਪਤ ਕਰਨੀਆਂ ਨੇ। ਉਹ ਧਰਤੀ ਜਿੱਥੇ ਕਹਿੰਦੇ ਸਨ ਇੱਕ ਮਾਖੋ ਦੈਂਤ ਰਹਿੰਦਾ ਸੀ, ਮਾਖੋ ਦੈਂਤ, ਜਿੱਧਰ ਕੋਈ ਜਾਣ ਤੋਂ ਵੀ ਡਰਦਾ ਸੀ, ਵੀਰਾਨ ਧਰਤੀ ਪਹਾੜਾਂ ਦੇ ਵਿੱਚ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਹ ਜਿਹੜੀ ਕਹਿਲੂਰ ਦੇ ਰਾਜੇ ਕੋਲੋਂ ਧਰਤੀ ਖਰੀਦੀ, ਉਹਨਾਂ ਦੀ ਬੇਨਤੀ ਕਰਨ ਤੇ। ਤੇ ਕਹਿੰਦੇ ਨੇ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਉਸ ਜਗ੍ਹਾ ਤੇ ਗਏ ਤੇ ਆਮ ਇਤਿਹਾਸ 'ਚ ਵਿਚਾਰ ਪੜ੍ਹਦੇ ਆ ਵੀ ਮੈਖੋ ਦਾਂਤ, ਉੱਥੋਂ ਜਿਹੜਾ ਮਾਖੋ ਦਾਂਤ ਸੀ ਉਹ ਚਲਿਆ ਗਿਆ ਤੇ ਪਾਤਸ਼ਾਹ ਨੇ ਉਸ ਧਰਤੀ ਨੂੰ ਭਾਗ ਲਾਏ। ਉੱਥੇ ਸਤਿਗੁਰੂ ਪਾਤਸ਼ਾਹ ਜੀ ਨੇ ਨਗਰ ਵਸਾਇਆ, ਜਿਹਦਾ ਨਾਂ ਰੱਖਿਆ ਚੱਕ ਨਾਨਕੀ। ਪਰ ਜਿੱਥੋਂ ਤੱਕ ਮੇਰਾ ਮਨ ਕਹਿੰਦਾ, ਕਿਉਂਕਿ ਜਦੋਂ ਬਾਣੀ ਪੜ੍ਹੀਏ ਨਾ, ਤੇ ਬਾਣੀ 'ਚ ਫਿਰ ਬਚਨ ਮਿਲਦੇ ਨੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਇਹ ਉਹ ਬਾਣੀ ਆ ਜਿਹੜੀ ਪਸ਼ੂਆਂ ਦਾ ਵੀ ਉਧਾਰ ਕਰਦੀ ਆ, ਪ੍ਰੇਤਾਂ ਦਾ ਵੀ ਉਧਾਰ ਕਰਦੀ ਆ, ਮੂਰਖਾਂ ਦਾ ਵੀ ਉਧਾਰ ਕਰਦੀ ਆ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਇੱਥੇ ਤੇ ਪੱਥਰਾਂ ਦਾ ਉਧਾਰ ਹੋ ਜਾਂਦਾ ਏ। ਤੇ ਮੈਖੋ ਦਾਂਤ, ਜਿੱਥੇ ਇੰਨੇ ਦੈਂਤਾਂ ਦਾ ਪਾਤਸ਼ਾਹ ਜੀ ਨੇ ਉਧਾਰ ਕੀਤਾ, ਮੈਂ ਕਹਿੰਦਾ ਉਹ ਮਾਖੋ ਦਾਂਤ ਵੀ ਤਰ ਗਿਆ।
ਨਹੀਂ, ਇਹਦੇ ਵਿੱਚੋਂ ਇੱਕ ਹੋਰ ਚੀਜ਼ ਪਕੜੋ। ਆਪਾਂ ਗੁਰੂ ਕੀ ਗੋਦ ਵਿੱਚ ਬੈਠੇ ਆ, ਉਹਨਾਂ ਸ਼ਹੀਦਾਂ ਨੂੰ ਨਮਸਕਾਰ ਕਰਨ ਵਾਸਤੇ, ਜਿਨ੍ਹਾਂ ਨੇ ਕਿੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਪਰ ਸਿਦਕ ਨਹੀਂ ਹਾਰਿਆ, ਆਪਣਾ ਆਪ ਕੁਰਬਾਨ ਕਰ ਦਿੱਤਾ। ਸਭ ਤੋਂ ਪਿਆਰਾ ਬੰਦੇ ਨੂੰ ਘਰ, ਘਰ ਵੀ ਛੱਡ ਦਿੱਤਾ। ਤੇ ਸਭ ਤੋਂ ਉਸ ਤੋਂ ਵੀ ਪਿਆਰਾ ਬੰਦੇ ਨੂੰ ਆਪਣਾ ਸਰੀਰ ਹੁੰਦਾ ਏ, ਜਿਨ੍ਹਾਂ ਨੇ ਸਰੀਰ ਦੀ ਵੀ ਪਰਵਾਹ ਨਹੀਂ ਕੀਤੀ, ਆਪਣਾ ਸਰੀਰ ਵੀ ਕੁਰਬਾਨ ਕਰ ਦਿੱਤਾ। ਜਿੰਨਾ ਚਿਰ ਸਾਡੇ ਅੰਦਰ ਜਾਂ ਸਾਡੇ ਮਨਾਂ ਅੰਦਰ ਜਾਂ ਸਾਡੀ ਸੁਰਤ ਵਿੱਚ ਜਾਂ ਸਾਡੇ ਹਿਰਦੇ ਵਿੱਚ ਗੁਰੂ ਨਹੀਂ ਨਾ ਵਸਿਆ, ਜੋ ਅੱਜ ਵਾਲੇ ਸ਼ਬਦ ਦੀ ਵਿਚਾਰ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਆ, ਹਰ ਹਰ ਚਰਨ ਹਿਰਦੇ ਉਰ ਧਾਰੇ। ਜਿੰਨਾ ਚਿਰ ਹਿਰਦੇ ਵਿੱਚ ਵਾਹਿਗੁਰੂ ਨਹੀਂ ਵਸਿਆ, ਸ਼ਬਦ ਨਹੀਂ ਵਸਿਆ, ਗੁਰੂ ਨਹੀਂ ਵਸਿਆ, ਤੇ ਸਮਝ ਲਓ ਸਰੀਰ ਮਾਖੋ ਦੈਂਤ ਹੀ ਆ। ਜਿੱਦਣ ਗੁਰੂ ਦੇ ਚਰਨ ਪੈ ਗਏ ਨਾ ਇਸ ਹਿਰਦੇ ਅੰਦਰ, ਇਹ ਸਰੀਰ ਫਿਰ ਚੱਕ ਨਾਨਕੀ ਨਹੀਂ, ਇਹ ਤੇ ਆਨੰਦਪੁਰ ਬਣ ਜਾਏਗਾ, ਆਨੰਦਪੁਰ ਬਣ ਜਾਏਗਾ ਜਿੱਦਣ ਆ ਕੇ ਸ਼ਬਦ ਵਸ ਗਿਆ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਫਲ ਹਮਾਰੇ। ਜਿਸ ਕਾਰਜ ਵਾਸਤੇ ਪ੍ਰਮਾਤਮਾ ਨੇ ਮੈਨੂੰ ਤੁਹਾਨੂੰ ਸੰਸਾਰ ਤੇ ਭੇਜਿਆ ਏ, ਸਾਡਾ ਉਹ ਕਾਜ ਸਫਲ ਹੋ ਜਾਏਗਾ। ਕਿਹੜਾ ਕਾਰਜ? ਮੈਂ ਪਹਿਲਾਂ ਬੇਨਤੀ ਕੀਤੀ ਆ ਵੀ ਕੋਠੀ ਬਣਾ ਲੈਣੀ, ਚਲੋ ਚੰਗੀ ਗੱਲ ਆ, ਘਰ ਵਧੀਆ ਚਾਹੀਦਾ ਮਨੁੱਖ ਨੂੰ, ਇਹੀ ਕਾਜ ਨਹੀਂ ਆ। ਬੱਚਿਆਂ ਨੂੰ ਸੈੱਟ ਕਰ ਲੈਣਾ, ਇਹੀ ਕਾਜ ਨਹੀਂ ਆ। ਚੰਗਾ ਕਾਰੋਬਾਰ ਹੋ ਗਿਆ, ਇਹੀ ਕਾਜ ਨਹੀਂ ਆ। ਕਾਜ ਆ ਉਸ ਪ੍ਰਮਾਤਮਾ ਵਿੱਚ ਆਪਣੇ ਆਪ ਨੂੰ ਲੀਨ ਕਰਨਾ, ਉਹਦੇ ਵਿੱਚ ਅਭੇਦ ਕਰਨਾ, ਆਪਣੇ ਮਨ ਦੇ ਵੇਗ, ਆਪਣੇ ਮਨ ਦੇ ਫੁਰਨਿਆਂ ਨੂੰ ਰੋਕ ਕੇ ਆਪਣੇ ਮਨ ਨੂੰ ਟਿਕਾਉਣਾ। ਕੇਵਲ ਤੇ ਕੇਵਲ ਇੱਕੋ ਹੀ ਮੰਗ ਹਿਰਦੇ 'ਚ ਰਹਿ ਜੇ। ਹੁਣ ਸੁਖਮਨੀ ਸਾਹਿਬ ਪੜ੍ਹਿਆ ਨਾ ਆਪ ਜੀ ਨੇ, ਪੜ੍ਹ ਲਿਆ, ਪਰ ਸੁਖਮਨੀ ਸਾਹਿਬ ਦਾ ਭਾਵ ਕੀ ਆ, ਉਹਦੇ 'ਚ ਮਹਾਰਾਜ ਜੀ ਨੇ ਕੀ ਗੱਲ ਸਾਨੂੰ ਕਹੀ ਆ? ਪਾਤਸ਼ਾਹ ਕਹਿੰਦੇ ਨੇ, ਜਿੱਦਣ ਉਹ ਬਾਤ ਬਣ ਗਈ ਨਾ, ਕਾਂਖੀ ਇੱਕ ਹੈ, ਕਾਂਖੀ ਕਹਿੰਦੇ ਨੇ ਇੱਛਾ, ਇੱਕੋ ਹੀ ਇੱਛਾ ਰਹਿ ਗਈ ਜਿੱਦਣ, ਹੱਲੇ ਬੜੀਆਂ ਇੱਛਾ ਨੇ, ਜਿੱਦਣ ਇੱਕ ਹੀ ਰਹਿ ਗਈ, ਕਾਂਖੀ ਏਕੈ ਦਰਸ ਤੁਹਾਰੋ, ਤੇਰੇ ਦੀਦਾਰ ਦੀ ਕੇਵਲ ਛਿੱਕ ਰਹਿ ਗਈ, ਤੇਰੇ ਦਰਸ਼ਨਾਂ ਦੀ ਛਿੱਕ ਰਹਿ ਗਈ, ਸਮਝ ਲਓ ਫਿਰ ਸੁਖਮਨੀ ਸਾਹਿਬ ਪੜ੍ਹਿਆ ਏ, ਵਰਨਾ ਸਾਰੀ ਜ਼ਿੰਦਗੀ ਪੜ੍ਹਦੇ ਰਹੀਏ। ਪਾਤਸ਼ਾਹ ਕਹਿੰਦੇ ਨੇ, ਪੜ੍ਹਨ ਵਾਲੀ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਏ ਸਾਥ। ਗੱਲ ਤੇ ਕਮਾਉਣ ਦੀ ਆ, ਕਮਾਉਣ ਦੀ ਆ। ਪਾਤਸ਼ਾਹ ਕਹਿੰਦੇ ਨੇ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਮੇਰਾ ਵੀ ਉਧਾਰ ਕਰ ਦਿਓ ਪਾਤਸ਼ਾਹ, ਉਹਨਾਂ ਦਾ ਸੰਗ ਦਿਓ, ਉਹਨਾਂ ਨਾਲ ਮੈਨੂੰ ਜੋੜ ਦਿਓ, ਜਿਨ੍ਹਾਂ ਨੂੰ ਕੇਵਲ ਤੇ ਕੇਵਲ ਤੇਰੇ ਦੀਦਾਰ ਦੀ ਭੁੱਖ ਆ ਔਰ ਤੇਰੇ ਦੀਦਾਰ ਵਾਸਤੇ ਯਤਨ ਕਰਦੇ ਨੇ, ਜ਼ਿੰਦਗੀ ਅੰਦਰ ਉੱਚੇ ਤੇ ਸੁੱਚੇ ਕਰਮ ਕਮਾਉਂਦੇ ਨੇ। ਉਹ ਕੇਵਲ ਸਾਡੇ ਸ਼ਹੀਦ ਗੁਰੂ ਪਾਤਸ਼ਾਹ ਹੀ ਨੇ, ਜਿਨ੍ਹਾਂ ਨੇ ਸਾਡੇ ਵਾਸਤੇ ਇੱਕ ਸੋਹਣਾ ਮਾਰਗ ਤਿਆਰ ਕੀਤਾ ਹੈ। ਇਹ ਰਹਾਉ ਦੀਆਂ ਪੰਕਤੀਆਂ ਨੇ। ਇਹ ਹੈ ਜ਼ਿੰਦਗੀ ਦਾ ਕਾਰਜ, ਭਾਵ ਜ਼ਿੰਦਗੀ ਅੰਦਰੋਂ ਸੰਸਾਰਕ ਮੰਗਾਂ ਘਟ ਜਾਣ, ਕੇਵਲ ਇੱਕ ਪਰਮਾਤਮਾ ਦੀ ਭੁੱਖ ਰਹਿ ਜੇ। ਮਹਾਰਾਜ ਦੀ ਬਾਣੀ 'ਚ ਇੱਕ ਹੋਰ ਬੜਾ ਪਿਆਰਾ ਬਚਨ ਆਉਂਦਾ ਹੈ, ਸੇਵਾ ਕਰਤ, ਇਹ ਵੀ ਸੁਖਮਨੀ ਸਾਹਿਬ ਦਾ ਬਚਨ ਜੇ।
ਸੇਵਾ ਕਰੀਏ ਤੇ ਅੰਦਰ ਮੰਗ ਕੋਈ ਨਾ ਹੋਵੇ, ਕੇਵਲ ਗੁਰੂ ਦਾ ਪਿਆਰ ਹੋਵੇ। ਸੇਵਾ ਕਰਤ ਹੋਏ ਨਿਹਕਾਮੀ, ਕੋਈ ਅੰਦਰ ਕਾਮਨਾ ਹੀ ਨਹੀਂ ਹੋਣੀ ਚਾਹੀਦੀ, ਮੰਗ ਨਹੀਂ ਹੋਣੀ ਚਾਹੀਦੀ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਪਾਤਸ਼ਾਹ ਇਹ ਦਾਤ ਮੇਰੀ ਤੁਹਾਡੀ ਝੋਲੀ 'ਚ ਪਾ ਰਹੇ ਨੇ, ਰਹਾਉ। ਅੱਗੇ ਸਾਹਿਬ ਕਹਿੰਦੇ, ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਪੁੰਨ ਕਰਕੇ ਵੇਖ ਲਿਆ, ਦਾਨ ਕਰਕੇ ਵੇਖ ਲਿਆ, ਪੂਜਾ ਕਰਕੇ ਵੇਖ ਲਈ, ਪਰ ਸਭ ਤੋਂ ਉੱਤਮ ਕੋਈ ਦਾਤ ਹੈ ਤੇ ਉਹ ਪਰਮਾਤਮਾ ਦੀ ਕੀਰਤੀ। ਹਰ ਕੀਰਤ ਸਾਧ ਸੰਗਤ ਹੈ। ਸਿਰ ਕਰਮਨ ਕੇ ਕਰਮਾ, ਪਰ ਸਾਰਿਆਂ ਨੂੰ ਨਹੀਂ ਮਿਲਦੀ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲੈਣਾ। ਕੋਈ ਪੂਰਬਲੀ ਕਮਾਈ ਹੈ ਨਾ, ਕਮਾਈ ਹੋਵੇ ਤੇ ਕਿਸੇ ਜੌਹਰੀ ਦੀ ਦੁਕਾਨ ਤੇ ਜਾਇਆ ਜਾਂਦਾ ਹੈ। ਜੇਬ 'ਚ ਚਾਰ ਪੈਸੇ ਹੋਣਗੇ ਤਾਂ ਹੀ ਕੋਈ ਸੁਨਿਆਰੇ ਦੀ ਜਾਂ ਜੌਹਰੀ ਦੀ ਦੁਕਾਨ ਤੇ ਜਾਏਗਾ। ਬਾਕੀ ਤੇ ਦੁਕਾਨਾਂ ਆਮ ਨੇ, ਭੀੜ ਵੀ ਉਹਨਾਂ ਤੇ ਜ਼ਿਆਦਾ ਹੈ, ਪਰ ਜੌਹਰੀ ਦੀ ਦੁਕਾਨਾਂ ਤੇ ਜ਼ਿਆਦਾ ਭੀੜ ਨਹੀਂ ਹੁੰਦੀ। ਪਾਤਸ਼ਾਹ ਕਹਿੰਦੇ ਨੇ, ਜਿਹੜਾ ਸੰਗਤ ਆ ਨਾ, ਇਹਦੇ ਤੋਂ ਵੱਧ ਕੇ ਸੰਸਾਰ ਅੰਦਰ ਕੁਝ ਵੀ ਨਹੀਂ ਆ। ਪਰ ਸੰਗਤ ਵਿੱਚ ਉਹ ਆ ਕੇ ਬੈਠੇਗਾ ਜਿਹਦੇ ਪੱਲੇ ਕੋਈ ਪੂਰਬਲੀ ਕਮਾਈ ਹੋਏਗੀ, ਹਾਰੀ ਸਾਰੀ ਨਹੀਂ ਆ ਸਕਦਾ। ਬਾਬਾ ਕਬੀਰ ਦੇ ਬਚਨ ਵੀ ਆਉਂਦੇ ਨੇ, ਕਹੋ ਕਬੀਰ ਇਹ ਕਹੀਏ ਕਾਹੇ। ਕਹਿਣ ਲੱਗੇ ਸੰਗਤ ਦੇ ਬਾਰੇ 'ਚ ਕੀ ਕਹਿ ਸਕਦੇ ਆ? ਸਾਧ ਸੰਗਤ ਬੈਕੁੰਠੇ ਆਏ। ਇਹ ਤੇ ਬੈਕੁੰਠ ਹੈ, ਤੇ ਬੈਕੁੰਠ ਵਿੱਚ ਹਰ ਕੋਈ ਨਹੀਂ ਜਾ ਸਕਦਾ। ਜਿਹਦੇ ਤੇ ਉਹਦੀ ਨਜ਼ਰ ਹੈ, ਜਿਹਦੇ ਤੇ ਉਹਦੀ ਰਹਿਮਤ ਹੈ, ਕੋਈ ਪੂਰਬਲਾ ਕਰਮ ਜਿਹਦਾ ਚੰਗਾ ਹੈ, ਉਹ ਸੰਗਤ ਵਿੱਚ ਆ ਕੇ ਬੈਠਦਾ ਹੈ। ਪੁੰਨ ਦਾਨ ਪੂਜਾ ਪਰਮੇਸ਼ਰ, ਹਰ ਕੀਰਤ ਤਤ ਵਿਚਾਰੇ। ਅੱਗੇ ਸਾਹਿਬ ਕਹਿੰਦੇ ਨੇ, ਗੁਣ ਗਾਵਤ, ਗੁਰੂ ਦੇ ਗੁਣ ਗਾ ਗਾ ਕੇ ਕੀ ਹੁੰਦਾ? ਅਤੁੱਲ ਸੁਖ ਪਾਇਆ। ਅਤੁੱਲ ਕਹਿੰਦੇ ਜਿਹੜਾ ਤੋਲਿਆ ਹੀ ਨਹੀਂ ਜਾਂਦਾ, ਉਹ ਸੁੱਖ। ਹੁਣ ਜਦੋਂ ਘਰ ਛੱਡਿਆ, ਉਹਨਾਂ ਦੇ ਚਿਹਰੇ ਤੇ ਕੋਈ ਮਲਾਲ ਆਇਆ, ਕੋਈ ਚਿਹਰੇ ਤੇ ਚਿੰਤਾ ਆਈ? ਕਿਉਂਕਿ ਉਹ ਸੁੱਖ ਮਿਲ ਗਿਆ ਨਾ, ਨਾ ਤੋਲਿਆ ਜਾਣ ਵਾਲਾ, ਜਿਹੜਾ ਘਰ ਛੱਡ ਕੇ ਵੀ ਨਹੀਂ ਮਿਲਦਾ। ਜਿਹੜਾ ਘਰ ਛੱਡ ਕੇ ਵੀ ਜਿਹੜਾ ਸੁੱਖ ਆ, ਉਹ ਕੋਈ ਖੋਹ ਨਹੀਂ ਸਕਦਾ। ਉਹ ਸੁੱਖ ਮਿਲ ਗਿਆ ਨਾ ਤੋਲਿਆ ਜਾਣ ਵਾਲਾ। ਤੇ ਘਰ ਚੋਂ ਬੰਦਾ ਕਿਤੇ 10 ਦਿਨ ਬਾਹਰ ਜਾਣ ਵਾਲਾ ਲੱਗੇ ਤੇ ਬਾਰ-ਬਾਰ ਘਰ ਵਾਲੇ ਪਾਸੇ ਵੇਖਦਾ। ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਛੱਡਿਆ, ਪਿੱਛੇ ਭੌਂ ਕੇ ਵੀ ਨਹੀਂ ਵੇਖਿਆ ਪਾਤਸ਼ਾਹ ਜੀ ਨੇ, ਕਿਉਂਕਿ ਲਗਾਓ ਨਹੀਂ ਉੱਧਰ। ਉਹ ਘਰ ਚੋਂ ਸੁੱਖ ਨਹੀਂ ਲੱਭਦੇ, ਉਹਨਾਂ ਨੂੰ ਸ਼ਬਦ ਚੋਂ ਸੁੱਖ ਮਿਲਿਆ ਏ। ਉਹ ਗੁਰੂ ਦੇ, ਸਤਿਗੁਰ ਪਾਤਸ਼ਾਹ ਦੇ ਸ਼ਬਦ ਨਾਲ ਜੁੜ ਕੇ ਉਹਨਾਂ ਨੇ ਉਹ ਦਾਤ ਮੇਰੀ ਤੁਹਾਡੀ ਝੋਲੀ ਅੰਦਰ ਪਾਉਣ ਵਾਸਤੇ, ਦ੍ਰਿੜਕਾਉਣ ਵਾਸਤੇ ਪਾਤਸ਼ਾਹ ਨੇ ਵੱਡੀਆਂ ਖੇਡਾਂ ਖੇਡ ਦਿੱਤੀਆਂ। ਪਾਤਸ਼ਾਹ ਕਹਿੰਦੇ ਨੇ ਉਹ ਨਾ ਤੋਲਿਆ ਜਾਣ ਵਾਲਾ ਸੁੱਖ ਆ ਨਾ, ਉਹ ਘਰ ਛੱਡਣ ਨਾਲ ਵੀ ਨਹੀਂ ਗਵਾਚਦਾ। ਉਹ ਤੇ ਸਰੀਰ ਆਰਾ ਸਰੀਰ ਤੇ ਚੱਲੇ, ਦੋ ਫਾੜ ਹੋ ਜੇ ਤਾਂ ਵੀ ਨਹੀਂ ਗਵਾਚਦਾ। ਉਹ ਸੁੱਖ ਹੈ ਸ਼ਬਦ ਵਿੱਚੋਂ। ਤਾਂ ਹੀ ਤੇ ਪਾਤਸ਼ਾਹ ਨੇ ਸਰਸਾ ਦੇ ਕੰਢੇ ਤੇ ਜਾ ਕੇ ਕਿਹਾ ਸੀ, ਦਇਆ ਸਿੰਘਾ ਸਮਾਂ ਕਿੰਨਾ ਹੋਇਆ? ਕਹਿਣ ਲੱਗੇ 2:30 ਵਜੇ। ਕਹਿਣ ਲੱਗੇ ਸਮਾਂ ਤੇ ਬੜਾ ਅਲਬੇਲਾ ਹੈ। ਆਹ ਚੀਜ਼ਾਂ ਨੋਟ ਕਰੋ। ਸਤਿਗੁਰੂ ਪਾਤਸ਼ਾਹ ਸਰਸਾ ਦੇ ਕੰਢੇ ਤੇ ਆਸਾ ਦੀ ਵਾਰ ਦਾ ਕੀਰਤਨ ਕਰਦਾ ਏ। ਆਹ ਦਿਨ ਨੇ ਆਸਾ ਦੀ ਵਾਰ ਦੇ ਕੀਰਤਨ ਦੇ, ਨਿਤਨੇਮ ਦੇ। ਪਾਤਸ਼ਾਹ ਨੇ ਸਰਸਾ ਦੇ ਕੰਢੇ ਤੇ ਨਿਤਨੇਮ ਵੀ ਕੀਤਾ ਏ ਤੇ ਆਸਾ ਦੀ ਵਾਰ ਦਾ ਕੀਰਤਨ ਵੀ ਕੀਤਾ ਏ।
ਤੇ ਪਿੱਛੇ ਸਿੰਘਾਂ ਨੇ ਜੋ ਪਿੱਛੇ ਉਹ ਮੁਗਲ ਫੌਜ ਲਾਲਾ ਲਾਲਾ ਕਰਦੀ ਆਉਂਦੀ ਸੀ, ਉਹਨੂੰ ਰੋਕਦੇ ਪਏ ਨੇ। ਤੇ ਜਦੋਂ ਮਹਾਰਾਜ ਜੀ ਨੇ ਨਿਤਨੇਮ ਦੀ ਸੰਪੂਰਨਤਾ ਹੀ ਕੀਤੀ ਤੇ ਦਇਆ ਸਿੰਘ ਕਹਿਣ ਲੱਗਾ, ਪਾਤਸ਼ਾਹ, 250 ਤੋਂ ਜ਼ਿਆਦਾ ਸਿੰਘ ਸ਼ਹੀਦ ਹੋ ਗਏ ਨੇ। ਆਪ ਜੀ ਜਿੰਨਾ ਚਿਰ ਕੀਰਤਨ ਕੀਤਾ ਏ, ਨਿਤਨੇਮ ਹੋਇਆ ਏ, ਇਸ ਭਿਆਨਕ ਜੰਗ ਦੇ ਅੰਦਰ 250 ਤੋਂ ਜ਼ਿਆਦਾ ਸਿੱਖ ਸ਼ਹੀਦ ਹੋ ਗਏ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਸੌਦਾ ਸਸਤਾ ਏ, ਸਸਤਾ ਏ, ਕਿਤੇ ਸਿੱਖ ਅਵੇਸਲਾ ਨਾ ਹੋ ਜਾਏ, ਇਹਦੇ ਘਰ 'ਚ ਖੁਸ਼ੀ ਵੀ ਆਉਣੀ ਆ, ਗਮੀ ਵੀ ਆਉਣੀ ਆ। ਇਹ ਨਾ ਹੋਵੇ ਪੁੱਤ ਦਾ ਵਿਆਹ ਹੋਵੇ ਤੇ ਅੱਧੀ ਅੱਧੀ ਰਾਤ ਤੱਕ ਡੀਜੇ ਵੱਜਦਾ ਹੋਵੇ ਤੇ ਸਵੇਰੇ ਨਿਤਨੇਮ ਦਾ ਸਮਾਂ ਤੇ ਸੁੱਤਾ ਰਹੇ, ਘਰਾੜੇ ਮਾਰਦਾ ਰਹੇ। ਗਮੀ ਵੀ ਆ ਸਕਦੀ ਹੈ, ਸੰਸਾਰ ਹੈ, ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ, ਕਦੇ ਸੋਗ, ਕਦੀ ਸੋਗ ਵੀ ਆ ਸਕਦਾ। ਕਿਤੇ ਇਹ ਬਹੁਤਾ ਸੋਗ 'ਚ ਹੀ ਨਾ ਡੁੱਬ ਜੇ, ਇਹਨੂੰ ਤਾਂ ਵੀ ਸ਼ਬਦ ਭੁੱਲ ਜਾਏ, ਤਾਂ ਵੀ ਗੁਰੂ ਤੋਂ ਦੂਰ ਹੋ ਜਾਏ। ਪਾਤਸ਼ਾਹ ਕਹਿਣ ਲੱਗੇ, 250 ਸਿੰਘ ਸ਼ਹੀਦ ਹੋ ਗਏ, ਸੌਦਾ ਤਾਂ ਵੀ ਸਸਤਾ, ਬਹਾਨਾ ਤੇ ਨਹੀਂ ਨਾ ਹੋਏਗਾ ਵੀ ਇਹਦੇ ਤੋਂ ਵਿਖੜਾ ਸਮਾਂ ਕਿਹੜਾ ਹੋਵੇਗਾ ਇਹਦੇ ਕੋਲ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਰਸਾ ਨਦੀ ਦੇ ਕੰਢੇ ਤੇ ਆਹ ਜਿਹੜੀ ਕੱਲ੍ਹ ਰਾਤ ਬੀਤੀ ਹੈ ਨਾ, 6 ਤੇ 7 ਪੋਹ ਦੀ ਰਾਤ, ਪਾਤਸ਼ਾਹ ਨੇ ਉਹ ਅਨੰਦਪੁਰ ਛੱਡਿਆ, ਸਰਸਾ ਤੇ ਜੰਗ ਹੋਈ ਤੇ ਸਰਸਾ ਨੂੰ ਪਾਰ ਕੀਤਾ, ਜਿੱਥੇ ਪਾਤਸ਼ਾਹ ਜੀ ਦਾ ਜਿਹੜਾ ਪਰਿਵਾਰ ਆ, ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਮਾਤਾਵਾਂ, ਭਾਈ ਮਨੀ ਸਿੰਘ, ਇਹ ਦਿੱਲੀ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ। ਸਤਿਗੁਰੂ ਪਾਤਸ਼ਾਹ, ਵੱਡੇ ਸਾਹਿਬਜ਼ਾਦੇ ਤੇ ਕੁਝ ਸਿੱਖ ਨਾਲ ਇਹ ਚਮਕੌਰ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ। ਸਾਹਿਬਜ਼ਾਦੇ ਛੋਟੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਇਹ ਸਰਹੰਦ ਵਾਲੇ ਪਾਸੇ ਨੂੰ ਚਲੇ ਜਾਂਦੇ ਨੇ। ਇਹ ਸਰਸਾ ਦੇ ਕੰਢੇ ਤੇ ਵਿਛੋੜਾ ਪੈ ਜਾਂਦਾ ਏ 6 ਅਤੇ 7 ਪੋਹ ਦੀ ਰਾਤ। ਇਹ ਸਤਿਗੁਰੂ ਪਾਤਸ਼ਾਹ, ਹੁਣ ਧਿਆਨ ਦਿਓ, ਵੇਖੋ, ਆਹ ਥੋੜ੍ਹੇ ਦਿਨ ਹੋਏ ਕਿਤੇ ਕਥਾ ਦਾ ਸਮਾਂ ਮਿਲਿਆ, ਨਵਾਂ ਸ਼ਹਿਰ ਦੇ ਲਾਗੇ ਪਿੰਡ ਹੇੜੀਆਂ ਸੀ, ਕਿਸੇ ਨੇ ਯੂਟਿਊਬ ਤੇ ਸੁਣਿਆ ਤੇ ਹੁਕਮ ਲਾ ਦਿੱਤਾ, ਚਲੇ ਗਏ। ਲਾਗੇ ਹੀ ਫਿਰ ਆਖਿਆ ਵੀ ਚਲੋ, ਆਪਾਂ ਦਰਸ਼ਨ ਕਰ ਚੱਲਦੇ ਆਂ ਸਰਹੰਦ। ਉੱਥੋਂ ਮੈਂ ਆਖਿਆ ਚਲੋ ਮੋਰਿੰਡੇ ਚੱਲੀਏ, ਕਹਿੰਦੇ ਨੇ ਕੋਤਵਾਲੀ ਹਲੇ ਉਹ ਪੁਰਾਤਨ ਇਮਾਰਤ ਹੈ। ਦਰਸ਼ਨ ਕਰਨ ਵਾਸਤੇ ਜਾ ਰਹੇ, ਇੱਕ ਮਾਂ ਬੜੀ ਹਾਲ ਪਾ ਰਿਹਾ ਕਰੇ, ਭੀੜ ਵੀ ਸੀ ਥੋੜ੍ਹੀ ਬਹੁਤੀ। ਤੇ ਮੈਂ ਕਿਹਾ ਕੀ ਹੋ ਗਿਆ? ਕਹਿਣ ਲੱਗੀ ਇਹਦਾ ਬੱਚਾ 10 ਸਾਲ ਦਾ ਤੇ ਉਹ ਕਿਤੇ ਗਵਾਚ ਗਿਆ, ਉੱਧਰ ਉੱਧਰ ਹੋ ਗਿਆ। ਤੇ ਮਨ 'ਚ ਚੇਤੇ ਆ ਗਿਆ, ਧੰਨ ਮਾਤਾ ਗੁਜਰ ਕੌਰ, ਧੰਨ ਕਲਗੀ ਵਾਲੇ ਪਾਤਸ਼ਾਹ, ਤੇਰਾ ਜਿਹੜਾ ਆ ਕਿੱਡਾ ਵੱਡਾ ਜਿਹੜਾ ਆਪ ਹੱਥ ਤੋੜ ਲਏ, ਆਪਣੇ ਹੱਥੀਂ ਆਪਣੇ ਪੁੱਤਰਾਂ ਨੂੰ ਤੋਰਿਆ। ਇੱਕ ਮਾਂ ਦੀਆਂ ਅੱਖਾਂ ਤੋਂ ਉਹਦਾ ਪੁੱਤ ਕੋਈ ਘੜੀ ਪਲ ਵਾਸਤੇ ਓਹਲੇ ਹੋਇਆ ਏ, ਮਾਂ ਦੇ ਭਾਵ ਵਾਸਤੇ ਹਨੇਰ ਪੈ ਗਿਆ, ਉਹਦੇ ਵਾਸਤੇ ਤੇ ਉਹਦੀ ਦੁਨੀਆ ਹੀ ਗਵਾਚ ਗਈ। ਕਿੰਨਾ ਮੋਹ ਹੁੰਦਾ ਪੁੱਤਰਾਂ ਦੇ ਨਾਲ। ਇਹ ਮੇਰਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਏ। ਕਦੀ ਤੁਸੀਂ ਅੰਦਾਜ਼ਾ ਲਾਓ, 6 ਪੋਹ ਦਾ ਜਿਹੜਾ ਦਿਨ ਸੀ, ਸਾਰਾ ਪਰਿਵਾਰ ਇਕੱਠਾ ਸੀ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਮਾਤਾਵਾਂ, ਕਲਗੀ ਵਾਲੇ ਪਾਤਸ਼ਾਹ, ਸਾਰਾ ਪਰਿਵਾਰ, ਗੁਰੂ ਕੇ ਲਾਲ ਸਿੱਖ ਸਾਰੇ ਇਕੱਠੇ ਨੇ।
6 ਪੋਹ ਨੂੰ ਸਾਰਾ ਪਰਿਵਾਰ ਇਕੱਠਾ ਏ। 6 ਅਤੇ 7 ਪੋਹ ਦੀ ਰਾਤ ਨੂੰ ਪਰਿਵਾਰ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਏ, ਵਿਛੋੜੇ ਪੈ ਜਾਂਦੇ ਨੇ। ਤੇ 13 ਤਰੀਕ ਤੱਕ ਸਤਿਗੁਰੂ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ ਤੇ ਮਾਤਾ ਜੀ, ਜਿਨ੍ਹਾਂ ਦੀ ਮਹਾਨ ਸ਼ਹਾਦਤ ਹੋ ਜਾਂਦੀ ਆ, 6 ਤੇ 7, 13, 7 ਦਿਨਾਂ ਦੇ ਅੰਦਰ ਪੰਜ ਸਰੀਰ ਸਤਿਗੁਰੂ ਪਾਤਸ਼ਾਹ ਜੀ ਦੇ ਸ਼ਹੀਦੀ ਪ੍ਰਾਪਤ ਕਰ ਲੈਂਦੇ ਨੇ, ਪੰਜਾਂ ਦਾ ਸੰਸਕਾਰ ਵੀ ਹੋ ਜਾਂਦਾ। ਇਹਦੇ ਤੋਂ ਵੱਡਾ ਜੇ ਦੁਨਿਆਵੀ ਤੌਰ ਤੇ ਵੇਖੀਏ ਤੇ ਕੀ ਦੁੱਖ ਹੁੰਦਾ ਏ। ਪਰ ਜਦੋਂ ਕਲਗੀ ਵਾਲੇ ਪਾਤਸ਼ਾਹ ਨੂੰ ਵੇਖੀਏ, ਉਹ ਫਿਰ ਵੀ ਚੜ੍ਹਦੀ ਕਲਾ ਵਿੱਚ ਆ। ਅਨੰਦਪੁਰ ਛੱਡਿਆ ਏ। ਤੇ ਜਦੋਂ ਚਮਕੌਰ ਦਾ ਜੰਗ ਲੜ ਕੇ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ 'ਚ ਜਾਂਦੇ ਨੇ, ਤੇ ਉੱਥੇ ਫਿਰ ਦਇਆ ਸਿੰਘ ਕਹਿਣ ਲੱਗਾ, "ਪਾਤਸ਼ਾਹ, ਅਨੰਦਪੁਰ ਦਾ ਕੀ ਬਣੇਗਾ? ਅਨੰਦਪੁਰ ਦਾ ਕੀ ਬਣੇਗਾ?" ਪਾਤਸ਼ਾਹ ਕਹਿਣ ਲੱਗੇ, ਉਹ ਅਨੰਦਪੁਰ ਜਿਹੜਾ ਕਿਸੇ ਇਮਾਰਤ ਦਾ ਹੀ ਨਾਮ ਨਹੀਂ ਹੈ, ਉਹ ਅਨੰਦਪੁਰ ਇੱਕ ਪ੍ਰਤੀਕ ਹੈ। ਅਨੰਦਪੁਰ ਤੇ ਸਿੱਖ ਦੇ ਅੰਦਰ ਹੈ, ਜਿਹੜਾ ਸ਼ਬਦ ਵਿੱਚੋਂ ਪ੍ਰਾਪਤ ਹੁੰਦਾ ਹੈ। ਜੋ ਮਹਾਰਾਜ ਜੀ ਨੇ ਅੱਜ ਦਾਤ ਮੇਰੀ ਤੁਹਾਡੀ ਝੋਲੀ 'ਚ ਪਾਈ ਹੈ ਨਾ, ਹਰ ਹਰ ਚਰਨ ਹਿਰਦੇ ਉਰ ਧਾਰੇ, ਜਿੱਦਣ ਸ਼ਬਦ ਹਿਰਦੇ 'ਚ ਆ ਗਿਆ ਤੇ ਉਹ ਅਨੰਦਪੁਰ ਅੰਦਰ ਵਸ ਜਾਏਗਾ। ਪਾਤਸ਼ਾਹ ਕਹਿਣ ਲੱਗੇ, ਉਹ ਬਾਹਰੀ ਅਨੰਦਪੁਰ ਕੋਈ ਖੋਹ ਵੀ ਲਏ, ਉੱਤੇ ਦੁਸ਼ਮਣ ਕਬਜ਼ਾ ਵੀ ਕਰ ਲਏ, ਦੁਸ਼ਮਣ ਉਹਨੂੰ ਨੁਕਸਾਨ ਵੀ ਪਹੁੰਚਾ ਲਏ, ਪਰ ਜਿਹੜਾ ਸਿੱਖ ਦੇ ਅੰਦਰ ਅਨੰਦਪੁਰ ਆ, ਉਹਨੂੰ ਕੋਈ ਨਹੀਂ ਖੋਹ ਸਕਦਾ। ਦਇਆ ਸਿੰਘਾ, ਅਸੀਂ ਅੱਜ ਵੀ ਅਨੰਦਪੁਰ 'ਚ ਹੀ ਬੈਠੇ ਆਂ, ਅਸੀਂ ਅੱਜ ਵੀ ਆਨੰਦ ਵਿੱਚ ਆਂ। ਪੁੱਤ ਸ਼ਹੀਦ ਕਰਾ ਕੇ, ਘਰ ਛੱਡ ਕੇ, ਧੰਨ ਕਲਗੀ ਵਾਲਾ ਪਾਤਸ਼ਾਹ ਫਿਰ ਜਾਹੋ ਜਲਾਲ ਉਦਾਂ ਦਾ ਹੀ ਆ। ਉੱਥੇ ਵੀ ਗਾਉਂਦੇ ਪਏ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ। ਜੇ ਤੂੰ ਨਹੀਂ ਤੇ ਰਜ਼ਾਈਆਂ ਵੀ ਰੋਗ ਨੇ, ਸੁੱਖ ਵੀ ਰੋਗ ਨੇ। ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਸਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਜ਼ਾੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਕਹਿਣ ਤੋਂ ਭਾਵ ਕਲਗੀ ਵਾਲੇ ਪਾਤਸ਼ਾਹ ਕਿਸੇ ਆਨੰਦ ਵਿੱਚ ਨੇ, ਕਿਸੇ ਖੇੜੇ ਵਿੱਚ ਆ, ਕੋਈ ਚਿਹਰੇ ਤੇ ਮਲਾਲ ਨਹੀਂ, ਕੋਈ ਸ਼ਿਕਵਾ ਨਹੀਂ, ਕੋਈ ਚਿੰਤਾ ਨਹੀਂ, ਖੇੜੇ 'ਚ ਆ। ਕਿਹੜੀ ਦਾਤ ਸੀ? ਉਹ ਸੀ ਸ਼ਬਦ ਦੀ ਦਾਤ, ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਜ ਮੇਰੀ ਤੁਹਾਡੀ ਝੋਲੀ 'ਚ ਪਾਈ ਹੈ। ਤੇ ਸਾਹਿਬ ਕਹਿੰਦੇ ਨੇ ਗੁਣ ਗਾਵੋ। ਜਦੋਂ ਉਹਦੇ ਗੁਣ ਗਾਵਾਂਗੇ ਨਾ, ਤੇ ਇਹ ਦਾਤ ਆਪਣੇ ਆਪ ਹਿਰਦੇ ਅੰਦਰ ਵਸਦੀ ਜਾਏਗੀ। ਗੁਣ ਗਾਵਤ ਅਤੁੱਲ ਸੁਖ ਪਾਇਆ, ਉਹ ਨਾ ਤੋਲਿਆ ਜਾਣ ਵਾਲਾ ਜਿਹੜਾ ਸੁੱਖ ਆ, ਜਿਹਨੂੰ ਕੋਈ ਖੋਹ ਹੀ ਨਹੀਂ ਸਕਦਾ। ਅਤੁੱਲ ਸੁਖ ਪਾਇਆ ਠਾਕੁਰ ਅਗੰਮ ਅਪਾਰੇ। ਉਹ ਅਗੰਮ ਹੈ, ਅਪਾਰ ਹੈ, ਉਹਦੀ ਮਹਿਮਾ ਕਹੀ ਨਹੀਂ ਜਾ ਸਕਦੀ। ਅੱਗੇ ਸਾਹਿਬ ਕਹਿੰਦੇ ਨੇ, ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਜਿਨ੍ਹਾਂ ਨੂੰ ਉਹਨੇ ਆਪਣਾ ਕਰ ਲਿਆ। ਹਾਲੇ ਤੱਕ ਅਸੀਂ ਗੁਰੂ ਨੂੰ ਆਪਣਾ ਨਹੀਂ ਮੰਨਿਆ ਤੇ ਗੁਰੂ ਨੇ ਸਾਨੂੰ ਕਦੋਂ ਆਪਣਾ ਮੰਨਣਾ? ਗੁਰੂ ਤੇ ਤਾਂ ਹੀ ਮੰਨੇਗਾ ਨਾ ਜੇ ਅਸੀਂ ਗੁਰੂ ਨੂੰ ਮੰਨੀਏ। ਅਸੀਂ ਤੇ ਕਹਿੰਦੇ ਸਾਰੀ ਦੁਨੀਆ ਆਪਣੀ ਆ, ਘਰ ਮੇਰਾ ਏ, ਪਰਿਵਾਰ ਮੇਰਾ ਏ, ਬੱਚੇ ਮੇਰੇ ਨੇ, ਸਭ ਕੁਛ ਆਪਣਾ, ਇੱਕ ਰਾਮ ਪਰਾਇਆ, ਉਹਨੂੰ ਨਹੀਂ ਮੰਨਿਆ। ਜਿੱਦਣ ਉਹਨੂੰ ਮੰਨਾਂਗੇ ਨਾ, ਉਹਨੇ ਮੰਨਿਆ ਹੀ ਆ।
ਉਹ ਤੇ ਆਪਣੇ ਪੁੱਤ ਵੀ ਕੁਰਬਾਨ ਕਰਦਾ ਏ। ਪਰ ਜਿੱਦਣ ਇਹ ਗੱਲ ਕਹਿ ਤੀ ਨਾ, ਪਾਤਸ਼ਾਹ ਨੇ ਪੁੱਛਿਆ ਸੀ, ਭਾਈ, ਬੜੇ ਪ੍ਰੇਮ ਨਾਲ ਸੇਵਾ ਕਰਦਾ ਏ। ਜਦੋਂ ਸੇਵਾ ਤੇ ਰੀਝ ਗਏ ਨਾ ਮੇਰੇ ਕਲਗੀ ਵਾਲੇ ਪਾਤਸ਼ਾਹ, ਤੇ ਪੁੱਛਦੇ, ਭਾਈ, ਬੜੀ ਸੇਵਾ ਪ੍ਰੇਮ ਨਾਲ ਕਰਦਾ ਪਿਆ, ਤੇਰਾ ਨਾਂ ਕੀ ਆ? ਤੇ ਸਾਹਿਬਾਂ ਨੂੰ ਉਹ ਗੁਰੂ ਕਾ ਲਾਲ ਕਹਿਣ ਲੱਗਾ, ਪਾਤਸ਼ਾਹ, ਮੇਰਾ ਨਾਂ ਆ ਜੋਗਾ। ਤੇ ਪਾਤਸ਼ਾਹ ਨੇ ਸੁਭਾਵਿਕ ਬਚਨ ਕੀਤਾ, ਫਿਰ ਕਿਹਦੇ ਜੋਗਾ? ਪਾਤਸ਼ਾਹ, ਤੁਹਾਡੇ ਜੋਗਾ। ਤੇ ਗਲਵੱਕੜੀ ਨਾਲ ਲਾ ਕੇ ਮੱਥਾ ਚੁੰਮ ਕੇ ਮੇਰੇ ਪਾਤਸ਼ਾਹ ਨੇ ਕਿਹਾ ਸੀ, ਪੁੱਤਰਾ, ਜੇ ਤੂੰ ਮੇਰੇ ਜੋਗਾ ਤੇ ਫਿਰ ਮੈਂ ਤੇਰੇ ਜੋਗਾ। ਤੇ ਗੁਰੂ ਉਹਦੇ ਜੋਗਾ ਹੋ ਗਿਆ। ਤੇ ਜਦੋਂ ਕੋਈ ਗੁਰੂ ਦੇ ਜੋਗਾ ਹੋ ਜਾਏ, ਗੁਰੂ ਉਹਦੇ ਜੋਗਾ ਹੋ ਜਾਏ, ਤੇ ਸੰਸਾਰ ਆ, ਬੰਦਾ ਭਟਕ ਵੀ ਸਕਦਾ ਏ। ਇਹ ਸੰਸਾਰ 'ਚ ਵਹਿਣ ਵਗਦਾ ਪਿਆ ਏ, ਅੱਗ ਦੀਆਂ ਨਦੀਆਂ ਚੱਲਦੀਆਂ ਪਈਆਂ, ਬੰਦਾ ਪੈਰ ਪੈਰ ਤੇ ਥਿੜਕਦਾ ਏ, ਪਰ ਥਿੜਕਣ ਲੱਗੇ ਤੇ ਫਿਰ ਗੁਰੂ ਸਾਹਮਣੇ ਖਲੋ ਜਾਂਦਾ ਏ। ਵਿਕਾਰਾਂ ਦੀ ਨਦੀ 'ਚ ਰੁੜ੍ਹਨ ਲੱਗਾ ਸੀ ਜੋਗਾ, ਜਿਹਨੂੰ ਕਿਤੇ ਗੁਰੂ ਨੇ ਕਿਹਾ ਸੀ, ਤੂੰ ਮੇਰੇ ਜੋਗਾ ਤੇ ਮੈਂ ਤੇਰੇ ਜੋਗਾ। ਉਹ ਵੇਸ਼ਵਾ ਦੇ ਚੁਬਾਰੇ ਵੱਲ ਨੂੰ ਜਾਂਦਾ ਏ ਤੇ ਅੱਗੇ ਮੇਰਾ ਕਲਗੀ ਵਾਲਾ ਪਾਤਸ਼ਾਹ ਖਲੋਤਾ ਏ। ਉਹ ਵੇਖ ਕੇ ਫਿਰ ਪਿੱਛੇ ਮੁੜ ਜਾਂਦਾ ਏ। ਹੁਣ ਤੇ ਪਾਸੇ ਹੋ ਗਿਆ ਉਹ ਪਹਿਰੇਦਾਰ, ਫਿਰ ਜਾਂਦਾ ਏ। ਤੇ ਕਲਗੀ ਵਾਲਾ ਪਾਤਸ਼ਾਹ ਕਹਿਣ ਲੱਗਾ ਵੀ ਲੱਗਦਾ ਤੇ ਤੂੰ ਗੁਰੂ ਦਾ ਸਿੱਖ ਹੈ, ਤੇ ਗੁਰੂ ਕੇ ਸਿੱਖ ਦਾ ਇੱਥੇ ਕੀ ਕੰਮ? ਫਿਰ ਤੇ ਅੰਦਰ ਸ਼ਰਮ ਮਹਿਸੂਸ ਕੀਤੀ ਨਾ ਵੀ ਮਨਾ ਕਿਹੜੇ ਰਾਹ ਪੈਣ ਲੱਗਾ ਸਾਂ, ਗੁਰੂ ਤੇਰਾ ਪਹਿਰਾ ਦਿੰਦਾ ਪਿਆ ਏ। ਤੇ ਜਦੋਂ ਫਿਰ ਅਨੰਦਪੁਰ ਗਿਆ ਤੇ ਪਾਤਸ਼ਾਹ ਨੇ ਕੌਤਕ ਵਰਤਾਇਆ, ਉਂਘਣ ਲੱਗ ਪਏ। ਪਾਤਸ਼ਾਹ, ਜਾਗਦੇ ਸਾਰੀ ਰਾਤ? ਹਾਂ ਪਾ, ਜਾਗਦੇ ਰਹੇ। ਕਹਿਣ ਲੱਗੇ ਕੀ? ਕਹਿਣ ਲੱਗੇ ਕਿ ਸਿੱਖ ਰੁੜ੍ਹਨ ਲੱਗਾ ਸੀ। ਆਈ ਨਾ ਉਹ ਸ਼ਬਦ ਵਾਲੀ ਬਾਤ, ਬੋਹਿਥ ਤੇਰਾ ਹਰ ਚਰਨ ਮਨ ਚੜ੍ਹ ਲੰਘੀਏ। ਕਹਿਣ ਲੱਗੇ ਸਿੱਖ ਡੁੱਬਣ ਲੱਗਾ ਸੀ, ਉਹਦੀ ਪਹਿਰੇਦਾਰੀ ਕਰਦੇ ਰਹੇ। ਹੁਣ ਸਮਝ ਲੱਗ ਗਈ, ਉਹ ਤੇ ਮੈਂ ਹੀ ਸਾਂ, ਇਹ ਤੇ ਰਾਤ ਵਾਲੇ ਹੀ ਨਹੀਂ, ਉਹ ਕਲਗੀ ਵਾਲੇ ਪਾਤਸ਼ਾਹ। ਭਾਵ ਰੁੜ੍ਹਨ ਨਹੀਂ ਦਿੰਦਾ ਜਦੋਂ ਕੋਈ ਉਹਦੇ ਜੋਗਾ ਹੋ ਜਾਂਦਾ ਏ। ਉਹਨੂੰ ਕਹਿ ਕੇ ਤੇ ਵੇਖੀਏ, ਪਾਤਸ਼ਾਹ ਮੈਂ ਤੇਰੇ ਜੋਗਾ, ਉਹ ਕਹੇਗਾ ਮੈਂ ਤੇਰੇ ਜੋਗਾ। ਇਹ ਗੁਰੂ ਨਾਲ ਸਾਂਝ ਪਾ ਕੇ ਵੇਖੀਏ, ਪਾਈ ਗੁਰੂ ਨੇ ਸਾਂਝ। ਜਿਨ੍ਹਾਂ ਨੇ ਪਾਈ, ਇਹ ਮੇਰਾ ਪਿਆਰਾ ਏ, ਇਹ ਮਾਈ, ਇਹ ਮੇਰਾ ਦਇਆ ਸਿੰਘ ਆ, ਇਹ ਮੇਰਾ ਧਰਮ ਸਿੰਘ ਆ, ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕੀਤਾ। ਇਹ ਮੇਰਾ ਧਰਮ ਸਿੰਘ ਹੈ, ਇਹ ਮੇਰਾ ਮੋਹਕਮ ਸਿੰਘ ਆ, ਇਹ ਮੇਰਾ ਹਿੰਮਤ ਸਿੰਘ ਆ, ਇਹ ਮੇਰਾ ਸਾਹਿਬ ਸਿੰਘ ਆ, ਇਹ ਮੇਰਾ ਪਿਆਰਾ ਏ। ਪਾਤਸ਼ਾਹ ਆਪਣੇ ਪੁੱਤ ਉਹਨਾਂ ਤੋਂ ਕੁਰਬਾਨ ਕਰਦਾ। ਜਦੋਂ ਅਰਦਾਸ ਕਰਦੇ ਹੋ, ਪੰਜਾਂ ਨੂੰ ਪਹਿਲਾਂ ਚੇਤੇ ਕਰਦੇ ਆ ਤੇ ਚੌਂ ਦੀ ਗੱਲ ਬਾਅਦ 'ਚ ਆਉਂਦੀ ਆ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਪੁੱਤ ਪਿੱਛੇ ਤੇ ਪਿਆਰੇ ਅੱਗੇ, ਜਿਨ੍ਹਾਂ ਨੇ ਪਿਆਰ ਕੀਤਾ। ਜੋ ਜਨ ਪਾਰਬ੍ਰਹਮ ਆਪਣੇ ਕੀਨੇ, ਤਿਨ ਕਾ ਬਹੁੜ ਕਛ ਨਾ ਵਿਚਾਰੇ। ਤੇ ਸਾਹਿਬ ਕਹਿੰਦੇ, ਨਾਮ ਰਤਨ ਸੁਣ ਜਪ ਜਪ ਜੀਵਾ। ਪਾਤਸ਼ਾਹ ਕਹਿੰਦੇ ਨੇ, ਦਾਤ ਮਿਲਣੀ ਜੇ ਨਾਮ ਵਿੱਚੋਂ, ਤੇ ਨਾਮ ਉਹ ਰਤਨ ਆ ਜਿਹਦੀ ਕੀਮਤ ਹੀ ਕੋਈ ਨਹੀਂ, ਤੇ ਜਿਹੜਾ ਕੇਵਲ ਤੇ ਕੇਵਲ ਗੁਰੂ ਤਰੁੱਠ ਕੇ ਦਿੰਦਾ ਏ, ਤਰਸ ਕਰਕੇ ਦਿੰਦਾ ਏ। ਕਿਹਨੂੰ ਦਿੰਦਾ ਏ? ਜਿਹੜਾ ਮੰਗਦਾ ਏ, ਸਾਰਿਆਂ ਨੂੰ ਨਹੀਂ ਮਿਲਦੀ। ਕਿੰਨੇ ਆਪਾਂ ਅੰਮ੍ਰਿਤ ਵੇਲੇ ਰੋਜ਼ ਆਪਾਂ ਨਾਮ ਜਪਦੇ, ਕੋਈ 2, 4, 5 ਮਿੰਟ। ਆਹ ਦਿਨ ਨਾਮ ਜਪਣ ਵਾਲੇ ਦੇ ਆ। ਕਈ ਥਾਈਂ ਜਾਈਦਾ ਨਾ, ਤੇ ਜਿਵੇਂ ਅਖੰਡ ਪਾਠ ਸਾਹਿਬ ਰੱਖਦੇ ਆ ਤੇ 48 ਘੰਟੇ ਬਾਣੀ ਪੜ੍ਹੀ ਜਾਂਦੀ ਆ। ਆਹ ਦਲੇਰਪੁਰ ਨਗਰ ਆ, ਬੜੀ ਵਾਰੀ ਉੱਥੇ ਗਏ ਆ।
ਤੇ ਉਹਨਾਂ ਨੇ ਲਗਾਤਾਰ ਨਾ ਰਾਤ ਸੌਣਾ ਤੇ ਨਾ ਦਿਨੇ, ਡਿਊਟੀਆਂ ਲਾਈਆਂ ਨੇ, ਪੰਜ ਬੀਬੀਆਂ ਤੇ ਪੰਜ ਭਾਈ, ਇੱਕ ਪਾਸੇ ਉਹ ਤੇ ਇੱਕ ਪਾਸੇ ਉਹ, ਸਾਰੀ ਬਾਕੀ ਵੱਧ ਵੀ ਬਹਿ ਸਕਦੇ, ਪਰ ਪੰਜਾਂ ਦੀ ਪੱਕੀ ਡਿਊਟੀ ਹੈ 2-2 ਘੰਟੇ ਦੀ। ਉਹ ਲਗਾਤਾਰ ਫਿਰ ਗੁਰਮੰਤਰ ਦਾ ਸਿਮਰਨ ਚੱਲਦਾ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲਦਾ ਹੈ। 48 ਘੰਟੇ ਜਾਪ ਕਰਕੇ ਫਿਰ ਜਿੱਦਣ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲਾ ਦਿਨ ਹੁੰਦਾ ਹੈ, ਅੰਮ੍ਰਿਤ ਵਾਲੇ ਫਿਰ ਅੰਮ੍ਰਿਤ ਵੇਲੇ ਉੱਪਰ ਉਹ ਉਹਦੀ ਸੰਪੂਰਨਤਾ ਹੀ ਕਰਦੇ ਨੇ, ਉਸ ਸਮੇਂ ਨੂੰ ਮਹਿਸੂਸ ਕਰਦੇ ਨੇ। ਲਗਾਤਾਰ 48 ਘੰਟੇ ਸ਼ਬਦ ਦਾ ਜਾਪ ਕਰਨਾ, ਗੁਰਮੰਤਰ ਦਾ ਜਾਪ ਕਰਨਾ, ਇਹ ਦਿਨ ਜਾਪ ਕਰਨ ਵਾਲੇ ਨੇ। ਤੇ ਪਾਤਸ਼ਾਹ ਕਹਿੰਦੇ ਨੇ, ਨਾਮ ਰਤਨ ਸੁਣ ਜਪ ਜਪ ਜੀਵਾ, ਹਰ ਨਾਨਕ ਕੰਠ ਮਝਾਰੇ। ਜਿਨ੍ਹਾਂ ਦੇ ਕੰਠ ਵਿੱਚ ਪ੍ਰਮਾਤਮਾ ਦਾ ਜਦੋਂ ਫਿਰ ਨਾਮ ਆ ਜਾਂਦਾ ਨਾ, ਪਾਤਸ਼ਾਹ ਕਹਿੰਦੇ ਨੇ ਉਹ ਫਿਰ ਮਰ ਜੀਵੜੇ ਨੇ, ਉਹ ਸ਼ਹੀਦ ਨੇ। ਉਹ ਫਿਰ ਆਪਣਾ ਸਰੀਰ ਵੀ ਧਰਮ ਦੇ ਲੇਖੇ ਲਾ ਦਿੰਦੇ ਨੇ ਤੇ ਸਰੀਰ ਦੀ ਵੀ ਕੋਈ ਪਰਵਾਹ ਨਹੀਂ ਕਰਦੇ। ਕੱਲ੍ਹ ਤੋਂ ਜਿਹੜੀ ਵਿਚਾਰ ਆਪਾਂ ਅੱਗੇ ਤੋਰਨੀ ਆ, ਉਹ ਸਰਸਾ ਦੇ ਕੰਢੇ ਤੋਂ ਤੋਰਨੀ ਆ। ਉੱਧਰ ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਦਾ ਸਫ਼ਰ ਹੋਏਗਾ, ਇੱਧਰ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ, ਬਾਬਾ ਜੁਝਾਰ ਸਿੰਘ ਤੇ ਧੰਨ ਗੁਰੂ ਗੋਬਿੰਦ ਸਿੰਘ ਤੇ ਹੋਰ ਗੁਰੂ ਕੇ ਲਾਲ ਜਿਨ੍ਹਾਂ ਦਾ ਸਫ਼ਰ ਹੋਏਗਾ, ਨਾਲ ਨਾਲ ਤੁਰਨ ਦੀ ਕੋਸ਼ਿਸ਼ ਕਰਾਂਗੇ, ਗੁਰੂ ਕੀ ਅਸੀਸ ਪ੍ਰਾਪਤ ਕਰਾਂਗੇ ਤੇ ਵੱਧ ਚੜ੍ਹ ਕੇ ਕੱਲ੍ਹ ਨੂੰ ਗੁਰੂ ਕੀ ਗੋਦ ਵਿੱਚ ਆ ਕੇ ਬੈਠਣ ਦੀ ਕਿਰਪਾਲਤਾ ਕਰਨੀ। ਜਪਜੀ ਸਾਹਿਬ ਦਾ ਜਾਪ ਜਾ ਕੇ ਨਿਤਨੇਮ ਦੀ ਬਾਣੀ ਦਾ ਜਾਪ, ਸੁਖਮਨੀ ਸਾਹਿਬ ਦਾ ਨਹੀਂ, ਨਿਤਨੇਮ ਦੀ ਬਾਣੀਆਂ ਦਾ ਜਾਪ ਤੋਂ ਬਾਅਦ ਅਰਦਾਸ ਕਰਕੇ ਆਪਾਂ ਇਹ ਸ਼ਬਦ ਦੀ ਵਿਚਾਰ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ। ਅੱਜ ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਹੁਣ ਪੰਜ ਵਾਰਾਂ ਗੁਰਮਤਿ ਦਾ ਜਾਪ, ਧੰਨ ਮਾਤਾ ਗੁਜਰ ਕੌਰ, ਉਹਨਾਂ ਦੇ ਚਰਨਾਂ ਦਾ ਧਿਆਨ ਧਰਦਿਆਂ, ਕਲਗੀ ਵਾਲੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਦਿਆਂ, ਗੁਰੂ ਕੇ ਲਾਲ, ਗੁਰੂ ਕੇ ਸਾਹਿਬਜ਼ਾਦੇ ਸਾਰਿਆਂ ਦਾ ਧਿਆਨ ਧਰਦਿਆਂ ਹੋਇਆਂ ਆਪਣੇ ਪਰਿਵਾਰ ਦੇ ਭਲੇ ਲਈ, ਆਪਣੇ ਬੱਚਿਆਂ ਦੇ ਭਲੇ ਲਈ, ਨਗਰ ਦੇ ਭਲੇ ਲਈ, ਸਰਬੱਤ ਦੇ ਭਲੇ ਲਈ ਪੰਜ ਵਾਰਾਂ ਗੁਰਮਤਿ ਦਾ ਜਾਪ, ਫਿਰ ਸਮਾਪਤੀ ਹੈ। ਸਾਰੇ ਕਿਰਪਾ ਕਰਿਓ। ਵਾਹਿਗੁਰੂ, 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 ਵਾਹਿਗੁਰੂ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਸੁੱਖ ਹੋਵੇ, ਨਾਮ ਚਿਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।